ਤੇ ਇਹ ਬੂਟੇ ਵੀ ਜੀਅ ਨੇ ਸਾਡੇ। ਇਹ ਬੜੇ ਦੇਖੋ, ਜੰਮਣ ਤੋਂ ਲੈ ਕੇ ਮਰਨ ਤੱਕ ਸਾਡਾ ਸਾਥ ਨਿਭਾਉਂਦੇ ਨੇ। ਫਲ ਇਹ ਸਾਨੂੰ ਦਿੰਦੇ ਨੇ, ਛਾਂ ਇਹ ਸਾਨੂੰ ਦਿੰਦੇ ਨੇ, ਆਕਸੀਜਨ ਇਹ ਸਾਨੂੰ ਦਿੰਦੇ ਨੇ, ਪਲ ਪਲ ਸਾਡੇ ਸੰਗੀ ਨੇ। ਤੇ ਮੈਂ ਤੁਹਾਨੂੰ ਸਭ ਨੂੰ ਇਹੀ ਅਪੀਲ ਕਰਦਾ, ਬੂਟੇ ਲਾਓ, ਸਾਂਭੋ, ਇਹਨਾਂ ਦਾ ਛਾਵਾਂ ਦੀ ਨਿੱਘ ਮਾਣੋ।
ਰਲ ਕੇ ਰੁੱਖ ਲਗਾਈਏ, ਧਰਤੀ ਮਾਂ ਨੂੰ ਸਵਰਗ ਬਣਾਈਏ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਤਜਿੰਦਰ ਸਿੰਘ ਗੁੰਬਰ ਦੇ ਵੱਲੋਂ ਜਿਹੜਾ ਇੱਕ ਬੀੜਾ ਚੱਕਿਆ ਗਿਆ ਕਿ ਲੁਧਿਆਣੇ ਸ਼ਹਿਰ ਦੀ ਜਿਵੇਂ ਨੁਹਾਰ ਹੈ ਉਹ ਬਦਲਣਗੇ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਗ੍ਰੀਨਰੀ ਹੈ ਜਾਂ ਬੂਟੇ ਹੈ ਉਹ ਅਲੋਪ ਹੁੰਦੇ ਜਾ ਰਹੇ ਆ। ਸੋ ਇਸ ਤੋਂ ਬਾਅਦ ਰਿੰਕੂ ਹੋਣਾਂ ਦੇ ਮਨ ਦੇ ਵਿੱਚ ਆਉਂਦਾ ਕਿ ਜਿਹੜਾ ਮੈਂ ਸ਼ਹਿਰ ਦੀ ਨੁਹਾਰ ਬਦਲਣੀ ਹੈ ਤੇ ਬੀੜਾ ਚੱਕਿਆ ਜਾਂਦਾ। ਸੋ ਇੱਕ ਮਹੀਨਾ ਪੂਰਾ ਜਿਹੜਾ ਬੂਟੇ ਹੈ ਉਹ ਲਗਾਏ ਜਾਣਗੇ। ਸੋ ਤਸਵੀਰ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਇਹ ਇਹਨਾਂ ਦਾ ਇਸ ਜਗ੍ਹਾ ਦੇ ਉੱਪਰ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਬੂਟੇ ਨੇ ਉਹ ਲਗਾਏ ਹੋਏ ਹੈ ਤੇ ਕਿਹਾ ਜਾ ਰਿਹਾ ਕਿ ਇੱਕ ਮਹੀਨੇ ਦੇ ਵਿੱਚ 10,000 ਦੇ ਕਰੀਬ ਜਿਹੜੇ ਬੂਟੇ ਆ ਉਹ ਲਗਾਉਣਗੇ। ਤੇ ਦੂਸਰੇ ਪਾਸੇ ਜਿਹੜਾ ਬੱਚਾ ਪਾਠ ਕਰਦਾ ਹੈ, ਜਿਨ੍ਹਾਂ ਨੂੰ ਮੂੰਹ ਜ਼ਬਾਨੀ ਪਾਠ ਯਾਦ ਹੈ, ਉਹਨਾਂ ਨੂੰ ਜਿਹੜੇ ਇਹਨਾਂ ਪ੍ਰਧਾਨ ਜੀ ਹੋਣਾਂ ਦੇ ਵੱਲੋਂ ਜਿਹੜੇ ਗਿਫਟ ਹੈ ਉਹ ਵੀ ਦਿੱਤੇ ਜਾਂਦੇ। ਸੋ ਬਿਲਕੁਲ ਪ੍ਰਧਾਨ ਜੀ ਹੋਣਾਂ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਇੱਕ ਮਹੀਨਾ ਕਿਹੜੇ ਦਿਨ ਤੋਂ ਕਿਹੜੇ ਦਿਨ ਸਟਾਰਟ ਹੁੰਦਾ ਤੇ ਕਿੰਨੇ ਕੁ ਜਿਹੜੇ ਹੁਣ ਤੱਕ ਬੂਟੇ ਨੇ ਉਹ ਲਵਾ ਚੁੱਕੇ। ਸੋ ਇੱਕ ਸਾਹਮਣੇ ਵੀ ਜਿਹੜੀ ਤਸਵੀਰ ਤੁਹਾਨੂੰ ਜਿਹੜੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਸਾਹਮਣੇ ਜਿਹੜੀ ਤਸਵੀਰ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ, ਕੁਝ ਰੁੱਖ ਮੇਰੇ ਬਾਰੇ ਬਾਬੇ ਵਾਕਣ ਪੱਤਰ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾਂ, ਕੁਝ ਰੁੱਖ ਯਾਰਾਂ ਵਰਗੇ ਲੱਗਦੇ ਚੁੰਮਾਂ ਤੇ ਗਲ ਲਾਵਾਂ। ਸੋ ਬਿਲਕੁਲ ਇਹ ਕਿਤੇ ਨਾ ਕਿਤੇ ਜਿਹੜਾ ਆਪਣਾ ਇਹ ਜਿਹੜੀ ਚੀਜ਼ ਦਰਸਾਈ ਹੋਈ ਹੈ, ਸੋ ਗੱਲਾਂ ਦੇ ਰਾਹੀਂ ਇਹ ਜਿਹੜਾ ਕਿਤੇ ਨਾ ਕਿਤੇ ਸਾਰੇ ਸਮਾਜ ਨੂੰ ਜਿਹੜੀ ਜੋੜਨ ਦੀ ਗੱਲ ਆਖੀ ਜਾ ਰਹੀ ਹੈ ਤੇ ਰੁੱਖ ਲਗਾਉਣ ਦੀ ਜਿਹੜੀ ਗੱਲ ਹੈ ਉਹ ਆਖੀ ਜਾ ਰਹੀ। ਸੋ ਬਿਲਕੁਲ ਗੁੰਬਰ ਸਾਹਿਬ ਸਾਡੇ ਨਾਲ ਗੱਲਬਾਤ ਉਹ ਕਰ ਲੈਣ। ਗੁੰਬਰ ਜੀ, ਕੀ ਮਨ ਦੇ ਵਿੱਚ ਤੁਹਾਡੇ ਆਇਆ ਕਿ ਤੁਸੀਂ ਬੂਟੇ ਲਗਾਉਣੇ ਸ਼ੁਰੂ ਕਰਤੇ ਜੀ?
ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਧੰਨਵਾਦ ਤੇ ਤੁਹਾਡੀ ਸਾਰੀ ਟੀਮ ਦਾ ਇਸਤਕਬਾਲ ਕਰਦਾ ਤੇ ਸਾਰਿਆਂ ਨੂੰ। ਮੈਂ ਤਜਿੰਦਰ ਸਿੰਘ ਰਿੰਕੂ ਗੁੰਬਰ, ਹਲਕਾ ਆਤਮ ਨਗਰ, ਵਾਰਡ ਨੰਬਰ 50 ਤੋਂ। ਮੈਂ ਜਦੋਂ ਵੀ ਦੇਖਦਾ ਸੀ ਕਈਆਂ ਨੂੰ, ਜਦੋਂ ਆਹ ਲੋਕਡਾਊਨ ਹੋਇਆ ਵੇ ਤੇ ਆਕਸੀਜਨ ਦੀ ਪ੍ਰੋਬਲਮ ਆਈ ਹੈ, ਆਕਸੀਜਨ ਦੀ ਕਮੀ ਆਈ ਹੈ। ਇੱਕ ਦੋ ਮੇਰੇ ਦੋਸਤ ਨੇ ਜਿਨ੍ਹਾਂ ਦੀ ਆਕਸੀਜਨ ਦੀਆਂ ਫੈਕਟਰੀਆਂ ਨੇ, ਆਕਸੀਜਨ ਉਹ ਪ੍ਰੋਵਾਈਡ ਕਰਾਉਂਦੇ ਨੇ ਹਸਪੀਟਲਾਂ 'ਚ, ਉੱਥੇ ਵੀ ਦਿੱਕਤ ਹੈ, ਆਕਸੀਜਨ ਅਵੇਲੇਬਲ ਹੀ ਨਹੀਂ ਸੀ।
ਅੱਛਾ ਜੀ।
ਤਾਂ ਮੇਰੇ ਜੀਅ 'ਚ ਆਇਆ ਬਈ ਅਸੀਂ ਕਿਉਂ ਨਾ ਵੱਧ ਤੋਂ ਵੱਧ ਰੁੱਖ ਲਾਈਏ, ਬਈ ਜਿਹਦੇ ਨਾਲ ਆਕਸੀਜਨ ਦੀ ਘਾਟ ਪੈਦਾ ਹੀ ਨਾ ਹੋਵੇ, ਸਾਡੇ ਤੰਦਰੁਸਤ ਰਹੀਏ। ਤਾਂ ਉਸ ਤੋਂ ਬਾਅਦ ਮੈਂ ਸਾਰੇ ਰੁੱਖ ਲਾ ਨਹੀਂ ਸਕਦਾ ਸੀ, ਮੈਂ ਕੁਛ ਲਾਉਂਦਾ ਸੀ ਤੇ ਜਿਹੜੇ ਡੰਗਰ ਘੁੰਮਦੇ ਨੇ ਉਹ ਖਰਾਬ ਕਰ ਜਾਂਦੇ ਸੀ, ਮੇਰਾ ਦੁੱਖ ਹੁੰਦਾ ਸੀ। ਫਿਰ ਮੈਂ ਹੁਣ ਹਰ ਸਾਲ ਉਸ ਤੋਂ 2020 ਤੋਂ ਬੂਟਿਆਂ ਦੀ ਮੁਫਤ ਹੱਟੀ ਲਾਉਂਦਾ ਵਾਂ। ਮੈਂ ਮੁਫਤ ਆਪਣੇ, ਸਾਡੀ ਸੰਸਥਾ ਬਣੀ ਹੋਈ ਆ, ਸਾਡੀ ਸੁਸਾਇਟੀ ਆ।
ਤੇ ਕਿੰਨੇ ਕੁ ਪ੍ਰਧਾਨ ਜੀ ਜਿਹੜੇ ਬੂਟੇ ਉਹ ਲਗਾਏ ਜਾਣਗੇ ਤੇ ਕਿੰਨੀ ਦੇਰ ਦੇ ਅੰਦਰ ਲਗਾਏ ਜਾਣਗੇ?
ਪੂਰੇ ਸੌਣ ਦਾ ਮਹੀਨਾ ਹੀ ਮੁਫਤ ਬੂਟੇ ਵੰਡਦੇ ਆ। ਆਹ ਦੇਖੋ ਬੂਟੇ ਸੱਜੇ ਹੋਏ ਨੇ। ਅਸੀਂ ਜਿਹੜਾ ਵੀ ਆਉਂਦਾ ਉਹਨਾਂ ਦਾ ਨਾਮ ਪਤਾ ਨੋਟ ਕਰ ਲੈਂਦੇ ਆ। ਉਹਨਾਂ ਨੂੰ ਕੋਈ 5 ਲੈ ਜਾਂਦਾ, ਕੋਈ 10 ਲੈ ਜਾਂਦਾ, ਕੋਈ 2 ਲੈ ਜਾਂਦਾ, ਨਾਮ ਪਤਾ ਨੋਟ ਕਰ ਲੈਂਦੇ ਆ, ਮੁਫਤ ਬੂਟੇ ਦਿੰਦੇ ਆ। ਜਿਹੜਾ ਲੈ ਜਾਂਦਾ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਖਿੱਚ ਕੇ ਵੀਡੀਓ ਪਾ ਦਿਓ ਜੋ ਤੁਸੀਂ ਬੂਟੇ ਲਾਓਗੇ।
ਅੱਛਾ, ਤੁਸੀਂ ਦਿੰਦੇ ਉਹਨੂੰ ਜਿਹੜਾ ਮੇਨਟੇਨ ਵੀ ਕਰੂਗਾ, ਨਾਲ ਦੀ ਨਾਲ ਦੇਖਭਾਲ ਵੀ ਕਰੂਗਾ।
ਦੇਖਭਾਲ ਜ਼ਰੂਰੀ ਹੈ ਜੀ, ਲੈ ਕੇ ਤਾਂ ਮੁਫਤ ਹਰ ਬੰਦਾ ਲੈ ਜਾਏਗਾ।
ਬਿਲਕੁਲ।
ਅਸੀਂ ਬਕਾਇਦਾ ਉਹਦਾ ਨੰਬਰ ਲੈਂਦੇ ਆ, ਉਹਨੂੰ ਫੀਡ ਕਰਦੇ ਆ, ਉਹਨੂੰ ਕਹਿੰਦੇ ਆ ਵੀ ਸਾਨੂੰ ਵੀਡੀਓ ਪਾ, ਨਹੀਂ ਤਾਂ ਅਸੀਂ ਜਾ ਕੇ ਬੂਟਾ ਦੇਖਾਂਗੇ ਤੂੰ ਚਲਾਇਆ ਕਿ ਨਹੀਂ ਚਲਾਇਆ।
ਅੱਛਾ, ਸਮੇਂ ਸਮੇਂ ਸਿਰ ਫਿਰ ਉਹਦੀ ਪੈਰਵੀ ਵੀ ਕਰਦੇ ਹੋ, ਬੂਟਾ ਕਿੰਨਾ ਵੱਡਾ ਹੋ ਗਿਆ।
ਗੇੜਾ ਲਾ ਲੈਂਦੇ ਹਾਂ ਵੀ ਦੇਖ ਕੇ ਆਉਂਦੇ ਹਾਂ।
ਕੀ ਬਾਤ ਹੈ ਪ੍ਰਧਾਨ ਜੀ, ਬੜੀ ਵਧੀਆ ਮੁਹਿੰਮ ਹੈ ਜੀ ਤੁਹਾਡੇ ਵੱਲੋਂ ਤਾਂ।
ਚਲੋ ਪ੍ਰਭੂ ਆਪ ਕਰਾਉਣ ਵਾਲਾ ਵੇ। ਤੇ
ਅੱਛਾ ਪ੍ਰਧਾਨ ਜੀ, ਜੇ ਗੱਲ ਕਰੀਏ, ਇਹ ਵੀ ਕਿਹਾ ਜਾ ਰਿਹਾ ਜਿਹੜਾ ਬੱਚਾ, ਛੋਟਾ ਬੱਚਾ ਆ ਕੇ ਪਾਠ ਸੁਣਾਉਂਦਾ ਤੇ ਉਹਨੂੰ ਤੁਸੀਂ ਗਿਫਟ ਵੀ ਦਿੰਦੇ ਹੋ, ਇਹਦੇ ਪਿੱਛੇ ਕੀ ਹੈਗਾ ਮੋਟਿਵ?
ਗੁਰਬਾਣੀ ਨਾਲ ਜੁੜੇ ਰਹਿਣ ਬੱਚੇ। ਹੁਣ ਸਾਡੇ ਅੱਜ ਕੱਲ੍ਹ ਸਕੂਲ ਆ ਗਏ ਨੇ, ਕਨਵੈਂਟ ਸਕੂਲਾਂ 'ਚ ਬੱਚੇ ਪੜ੍ਹਦੇ ਨੇ, ਬਾਣੀ ਨਾਲ ਲੱਗਦੇ ਨਹੀਂ, ਪੰਜਾਬੀਅਤ ਤੋਂ ਦੂਰ ਜਾਂਦੇ ਨੇ।
ਜੀ?
ਅਤੇ ਮੇਰੇ ਜੀਅ 'ਚ ਆਉਂਦਾ ਚੱਲ ਜਿਹੜਾ ਬੱਚਾ ਚੌਪਈ ਸਾਹਿਬ ਦਾ ਪਾਠ ਸੁਣਾਏਗਾ, ਜਪਜੀ ਸਾਹਿਬ ਦਾ ਪਾਠ ਸੁਣਾਏਗਾ, ਪਹਿਲੀ ਪੌੜੀ ਸੁਣਾਏਗਾ, ਕੁਛ ਵੀ ਜਿੰਨਾ ਵੀ ਪਾਠ ਸੁਣਾਉਂਦਾ, ਦਸਾਂ ਪਾਤਸ਼ਾਹੀ ਦੇ ਨਾਮ ਹੀ ਸੁਣਾਏਗਾ, ਉਹਨੂੰ ਕਦੀ ਅਸੀਂ ਪੈਨਸਲ, ਪੈਨ, ਪੈਨਸਲ ਬਾਕਸ ਜੋ ਹੁੰਦਾ ਉਹਨੂੰ ਗਿਫਟ ਕਰ ਦਿੰਦੇ ਹਾਂ।
ਅੱਛਾ, ਜੋ ਕਿ ਉਹ ਵੀ ਤੁਸੀਂ ਉਹ ਗਿਫਟ ਕਰਦੇ ਹੋ ਜਿਹੜਾ ਸਟੱਡੀ ਦੇ ਨਾਲ ਰਿਲੇਟਡ ਹੈ।
ਉਹ ਤਾਂ ਸਟੱਡੀ ਨਾਲ ਰਿਲੇਟਡ ਤਾਂ ਹੀ ਕਰਾਂਗੇ ਨਾ, ਉਹਨੂੰ ਯਾਦ ਰਹੇਗਾ ਵੀ ਆਹ ਚੀਜ਼ ਮੈਨੂੰ ਮੁਫਤ ਮਿਲੀ ਸੀ, ਵੀ ਆਹ ਪੈਨਸਲ ਮੈਨੂੰ ਉੱਥੋਂ ਗਿਫਟ ਮਿਲੀ ਹੋਈ ਹੈ।
ਬਿਲਕੁਲ ਜੀ, ਬਿਲਕੁਲ। ਅੱਛਾ, ਮੋਟਿਵ ਕਿੰਨੇ ਬੂਟੇ ਲਗਾਉਂਦਾ ਜੀ ਤੁਹਾਡਾ?
ਮੈਂ ਪਿਛਲੇ ਸਾਲ 10,000 ਵੰਡੇ ਸੀ, ਐਤਕੀ ਸੋਚਾਂਗਾ ਵੀ 12-13 ਹਜ਼ਾਰ ਵੰਡਾਂ ਅਤੇ ਲੱਗ ਵੀ ਜਾਣ ਅਤੇ ਪਲਣ ਵੀ।
ਤੇ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਜਾਂਦੇ ਹੋਏ?
ਲੁਧਿਆਣਾ ਨਿਵਾਸੀਆਂ ਨੂੰ ਇਹੀ ਅਪੀਲ ਹੈ, ਅਸੀਂ ਇੱਕ ਦੂਜੇ ਦੇ ਕੰਮ ਆਈਏ। ਜੀ ਜੀ ਦਾ ਦਾਰੂ ਹੁੰਦਾ ਅਤੇ ਇਹ ਬੂਟੇ ਵੀ ਜੀ ਨੇ ਸਾਡੇ। ਇਹ ਬੜੇ ਦੇਖੋ ਜੰਮਣ ਤੋਂ ਲੈ ਕੇ ਮਰਨ ਤੱਕ ਸਾਡਾ ਸਾਥ ਨਿਭਾਉਂਦੇ ਨੇ। ਫਲ ਇਹ ਸਾਨੂੰ ਦਿੰਦੇ ਨੇ, ਛਾਂ ਇਹ ਸਾਨੂੰ ਦਿੰਦੇ ਨੇ, ਆਕਸੀਜਨ ਇਹ ਸਾਨੂੰ ਦਿੰਦੇ ਨੇ, ਪਲ ਪਲ ਸਾਡੇ ਸੰਗੀ ਨੇ। ਅਤੇ ਮੈਂ ਤੁਹਾਨੂੰ ਸਭ ਨੂੰ ਇਹੀ ਅਪੀਲ ਕਰਦਾ, ਬੂਟੇ ਲਾਓ, ਸਾਂਭੋ, ਇਹਨਾਂ ਦਾ ਛਾਵਾਂ ਦੀ ਨਿੱਘ ਮਾਣੋ। ਆਹ ਸ਼ਿਵ ਕੁਮਾਰ ਬਟਾਲਵੀ ਜੀ ਦੀ ਲਿਖਤ ਹੈ।
ਕੀ ਬਾਤ ਹੈ। ਸੋ ਇੱਕ ਵਾਰ ਫਿਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨਾ, ਕੁਝ ਰੁੱਖ ਮੇਰਾ ਦਿਲ ਕਰਦਾ ਏ ਮੋਢੇ ਚੁੱਕ ਖੜਾਵਾਂ, ਕੁਝ ਰੁੱਖ ਮੇਰਾ ਦਿਲ ਕਰਦਾ ਏ ਚੁੰਮਾਂ ਤੇ ਮਰ ਜਾਵਾਂ, ਕੁਝ ਰੁੱਖ ਜਦ ਵੀ ਰਲ ਕੇ ਚੁੰਮਣ ਤੇਜ਼ ਵਗਣ ਜਦ ਵਾਵਾਂ, ਤੇ ਸਾਵੀਂ ਸਾਵੀਂ ਬੋਲੀ ਸਭ ਰੁੱਖਾਂ ਦੀ ਦਿਲ ਕਰਦਾ ਲਿਖ ਜਾਵਾਂ, ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਵੀ ਜੁੰਨੇ ਆਵਾਂ, ਜੇ ਤੁਸਾਂ ਮੇਰਾ ਗੀਤ ਹੈ ਸੁਣਨਾ ਤਾਂ ਮੈਂ ਰੁੱਖ ਵਿੱਚ ਗਾਵਾਂ, ਰੁੱਖ ਤਾਂ ਮੇਰੀ ਮਾਂ ਵਰਗੇ ਨੇ ਜਿਉਂ ਰੁੱਖਾਂ ਦੀਆਂ ਛਾਵਾਂ।
ਸ਼ਿਵ ਕੁਮਾਰ ਬਟਾਲ।
ਸੋ ਬਿਲਕੁਲ ਜਿਹੜੀ ਗੱਲ ਬਿਲਕੁਲ ਸਹੀ ਕਹੀ ਗਈ ਹੈ ਕਿ ਜਿਹੜੇ ਰੁੱਖ ਨੇ ਮਾਂ ਵਰਗੇ ਨੇ, ਕਿਉਂਕਿ ਇਹ ਛਾਂ ਵੀ ਦਿੰਦੇ ਨੇ, ਆਕਸੀਜਨ ਵੀ ਦਿੰਦੇ ਨੇ। ਜੋ ਤੱਕ ਬੰਦਾ ਜਿਹੜੇ ਸਾਕ ਸੰਬੰਧੀ ਨੇ ਉਹ ਤਾਂ ਜਿਹੜਾ ਸਾਥ ਛੱਡ ਜਾਂਦੇ, ਪਰ ਜਿਹੜੇ ਬੂਟੇ ਨੇ ਉਹ ਜਿਹੜਾ ਸਾਥ ਨਹੀਂ ਛੱਡਦੇ। ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਵਹਿਮਾਂ ਭਰਮਾਂ ਦੇ ਵਿੱਚ, ਤੂੰ ਇਸ ਧਰਮ ਦਾ, ਤੂੰ ਇਸ ਧਰਮ ਦਾ, ਇਸ ਧਰਮਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਆਕਸੀਜਨ ਦੀ ਜਿਹੜੀ ਦਾਤ ਇਸ ਰੁੱਖ ਦੇ ਵੱਲੋਂ, ਜਿਹੜੀ ਰੁੱਖਾਂ ਦੇ ਵੱਲੋਂ ਜਿਹੜੀ ਆਕਸੀਜਨ ਹੈ ਉਹ ਦਿੱਤੀ ਜਾਂਦੀ ਹੈ। ਉਹ ਇਹ ਨਹੀਂ ਦੇਖਦੀ ਤੂੰ ਕਿਸ ਧਰਮ ਨੂੰ ਆਪਾਂ ਬਿਲੋਂਗ ਕਰਦੇ ਹਾਂ। ਪਰ ਬੜਾ ਵੱਡਾ ਉਪਰਾਲਾ ਇਸ ਪ੍ਰਧਾਨ ਜੀ ਵੱਲੋਂ ਕੀਤਾ ਗਿਆ। ਕਿਹਾ ਜਾ ਰਿਹਾ ਪੂਰੇ ਪਿਛਲੇ ਸਾਲ 10,000 ਜਿਹੜੇ ਬੂਟੇ ਉਹ ਵੰਡੇ ਗਏ ਸੀਗੇ। ਅਸੀਂ ਬੂਟੇ ਵੀ ਉਹਨਾਂ ਨੂੰ ਦੇਣੇ ਜਿਹੜੇ ਸਾਂਭ ਸੰਭਾਲ ਕਰਦੇ ਆ। ਸੋ ਇਸ ਵਾਰ ਜਿਹੜਾ 12 ਤੋਂ 13,000, ਅਗਰ 15,000 ਤੇ ਵੀ ਗੱਲ ਪਹੁੰਚਦੀ, ਜਿਹੜੇ ਪ੍ਰਧਾਨ ਜੀ ਉਹ ਫ੍ਰੀ ਬੂਟੇ ਦੇਣਗੇ। ਸਭ ਤੋਂ ਵੱਡੀ ਗੱਲ ਹੈ, ਬੂਟੇ ਤਾਂ ਹਰ ਕੋਈ ਲੈਂਦਾ ਹੈ, ਪਰ ਸਾਂਭ ਸੰਭਾਲ ਕੋਈ ਕੋਈ ਕਰਦਾ ਹੈ। ਪ੍ਰਧਾਨ ਜੀ, ਇਹ ਜਿਹੜੀਆਂ ਲਾਈਨਾਂ ਲਿਖੀਆਂ ਨੇ, ਬੜੀਆਂ ਸੋਹਣੀਆਂ ਲਾਈਨਾਂ ਨੇ, ਕਿਹਨਾਂ ਨੇ ਲਿਖੀਆਂ ਜੀ?
ਸ਼ਿਵ ਕੁਮਾਰ ਬਟਾਲਵੀ ਜੀ ਦੀ ਹੈ, ਉਹਨਾਂ ਦੀ ਸੱਧਰਾਂ ਨੇ।
ਅੱਛਾ ਜੀ, ਕੀ ਬਾਤ ਆ,
ਤੇ ਮੈਂ ਕਿਤੇ ਪੜ੍ਹੀਆਂ, ਨੈੱਟ 'ਤੇ ਪਈਆਂ, ਤੁਸੀਂ ਨੈੱਟ ਤੋਂ ਕੱਢ ਸਕਦੇ ਹੋ।
ਵਾਹ ਜੀ ਵਾਹ।
ਤੇ ਬੜੀਆਂ ਸੋਹਣੀਆਂ ਨੇ ਤੇ ਆਪਣੇ ਕੰਮ ਨਾਲ ਢੁੱਕਦੀਆਂ ਨੇ। ਤਾਂ ਮੈਂ ਕਿਹਾ ਜਿਹੜਾ ਪੜ੍ਹੇਗਾ ਅਵੇਅਰਨੈਸ ਹੋਏਗਾ, ਬੂਟਾਂ ਬਾਰੇ ਬੜਾ ਸੋਚੇਗਾ ਬੂਟਿਆਂ ਬਾਰੇ, ਤੇ ਤਾਂ ਕਰਕੇ ਲਿਖ ਕੇ ਲਾਈਆਂ ਵੱਡਿਆਂ ਕਰਕੇ।
ਸੋ ਬਿਲਕੁਲ ਪ੍ਰਧਾਨ ਜੀ ਹੁਣਾਂ ਨਾਲ ਗੱਲਬਾਤ ਕੀਤੀ ਹੈ। ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ, ਕੋਈ ਵੀ ਬੱਚਾ ਆ ਕੇ ਪਾਠ ਸੁਣਾਉਂਦਾ ਹੈ ਤਾਂ ਉਹਨਾਂ ਨੂੰ ਜਿਹੜੇ ਛੋਟੇ ਛੋਟੇ ਗਿਫਟ ਹੈ ਉਹ ਦਿੱਤੇ ਜਾਂਦੇ ਨੇ। ਸੋ ਬੂਟੇ ਵੀ ਇਸ ਜਗ੍ਹਾ ਦੇ ਉੱਪਰ ਵੱਡੀ ਮਾਤਰਾ ਦੇ ਵਿੱਚ ਲੱਗੇ ਹੋਏ ਨੇ ਤੇ ਪਿਛਲੇ ਸਾਲ 10,000 ਬੂਟੇ ਲਗਾਏ ਸੀ ਤੇ ਇਸ ਵਾਰ ਵੱਡੇ 12 ਤੋਂ 15,000 ਜਿਹੜੇ ਬੂਟੇ ਲਗਾਉਣ ਦੀ ਜਿਹੜੀ ਸੰਭਾਵਨਾ ਉਹ ਜਤਾਈ ਜਾ ਰਹੀ ਜੀ।
ਹੋਰ ਇਹ ਦੱਸੋ, ਆਹ ਜਿਹੜਾ ਬੂਟਾ ਲੱਗਾ ਜੀ ਅਮਰੂਦ ਦਾ, ਇਹ ਕੋਈ ਟੋਇਆ ਨਹੀਂ ਪਟਿਆ ਸੜਕ 'ਤੇ।
ਅੱਛਾ ਜੀ, ਅੱਛਾ,
ਜਿਹੜੀ ਜਦੋਂ ਆਪਾਂ ਕੂੜਾ ਇਕੱਠਾ ਕਰਦੇ ਹਾਂ, ਮਿੱਟੀ ਇਕੱਠੀ ਹੁੰਦੀ ਆ, ਇਹਦਾ ਢੇਰ ਲੱਗ ਗਿਆ। ਇਹ ਸੁਹਾਂਜਣਾ ਦੇਖੋ, ਆਹ ਦਿਖਾਓ ਜੀ ਜੜ ਸੁਹਾਂਜਣਾ।
ਇਹ ਵੀ ਤੁਹਾਡੇ ਵੱਲੋਂ ਲਗਾਏ ਗਏ ਜੀ।
ਆਹ ਸੁਹਾਂਜਣਾ ਦਾ ਬੂਟਾ ਵੀ ਲਾਇਆ ਜੀ, ਉਹ ਆਮਲੇ ਦਾ ਵੀ, ਆਹ ਅਮਰੂਦਾਂ ਦਾ ਵੀ, ਆਹ ਤੂਤ ਦਾ ਵੀ ਪਿੱਛੇ ਲੱਗਾ, ਦਿਖਾ ਦਿਓ। ਇਹ ਸਾਰੇ ਇੱਥੋਂ ਦੇ ਲੱਗੇ ਨੇ, ਆਪ ਲਾਏ ਨੇ, ਇਹਨਾਂ ਦੀ ਸਾਂਭ ਸਫਾਈ ਵੀ ਆਪ ਕੀਤੀ ਹੈ।
ਸੋ ਬਿਲਕੁਲ ਇਹ ਪ੍ਰਧਾਨ ਜੀ ਹੁਣਾਂ ਨਾਲ ਗੱਲਬਾਤ ਕੀਤੀ। ਇਹਨਾਂ ਦਾ ਕਹਿਣਾ ਕਿ ਜੋ ਕਿ ਤਜਿੰਦਰ ਸਿੰਘ ਗੁੰਬਰ ਹੋਣਾਂ ਦਾ ਇਹ ਕਹਿਣਾ ਕਿ ਜਿੰਨੇ ਵੀ ਜਿਹੜੇ ਬੂਟੇ ਆ ਉਹ ਲਗਾਏ ਗਏ ਤੇ ਹੁਣ ਇਸੇ ਤਰੀਕੇ ਨਾਲ ਜਿਹੜਾ ਉਪਰਾਲਾ ਉਹਨਾਂ ਦੇ ਵੱਲੋਂ ਜਾਰੀ ਰਹੇਗਾ, ਕਿਉਂਕਿ 2020 ਤੋਂ ਜਿਹੜਾ ਉਪਰਾਲਾ ਇਹ ਕੀਤਾ ਜਾ ਰਿਹਾ ਹੈ। ਤੇ ਰੁੱਖ ਰੁੱਖ ਹਮੇਸ਼ਾ ਮਾਂ ਵਰਗੇ ਨੇ, ਕਿਉਂਕਿ ਜਿਹੜੀ ਲੋਕ ਤਾਂ ਸਕੇ ਸੰਬੰਧੀ ਜਿਹੜਾ ਸਾਥ ਉਹ ਛੱਡ ਦਿੰਦੇ, ਜਿਹੜਾ ਬੂਟਾ ਹੈ ਉਹ ਸਾਥ ਨਹੀਂ ਛੱਡਦਾ, ਕਿਉਂਕਿ ਜਿਹੜਾ ਬੂਟਾ ਹੈ ਸਾਨੂੰ ਮਰਦੇ ਦਮ ਤੱਕ ਜਿਹੜੀ ਆਕਸੀਜਨ ਹੈ ਉਹ ਦਿੰਦਾ ਹੈ ਤੇ ਹੋਰ ਜਿਹੜੇ ਖਾਣ ਪੀਣ ਵਾਲੇ ਜਿਹੜੇ ਫਲ ਫਰੂਟ ਹੋਵੇ ਉਹ ਵੀ ਦਿੱਤੇ ਜਾਂਦੇ ਆ। ਸੋ ਬਿਲਕੁਲ ਹੋਰ ਅਪਡੇਟ ਲਈ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ।
ਨਹੀਂ, ਇਹ ਬੂਟੇ ਲੈ ਕੇ ਜਾਣਾ, ਆ ਵੀ ਪਾ ਦਿਓ।